ਅਕਾਲੀ ਦਲ ਦੇ ਬਾਗੀ ਧੜੇ ਨੇ ਵੱਡਾ ਐਲਾਨ ਕਰ ਦਿੱਤਾ। ਅਕਾਲੀ ਦਲ ਦਾ ਬਾਗੀ ਧੜਾ ਹੁਣ ਨਵੀਂ ਪਾਰਟੀ ਬਣਾਉਣ ਜਾ ਰਿਹਾ ਹੈ। ਕਿਹੜੀ ਪਾਰਟੀ ਬਣਨੀ ਹੈ ਤੇ ਕਦੋਂ ਬਣਨੀ ਹੈ, ਇਸ ਨੂੰ ਲੈ ਕੇ ਅਹਿਮ ਮੀਟਿੰਗ ਕੀਤੀ ਗਈ ਹੈ। ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਅੱਜ ਕੱਲ੍ਹ ਪਾਰਟੀਆਂ ਤੇ ਨਵੀਆਂ ਪਾਰਟੀਆਂ ਬਣਨ ਦਾ ਸਿਲਸਿਲਾ ਜਾਰੀ ਹੈ। ਅਕਾਲੀ ਦਲ ਤੋੜ ਭੰਨ ਦਾ ਸ਼ਿਕਾਰ ਹੈ ਤੇ ਬਾਗੀ ਧੜਾ ਪਹਿਲਾਂ ਵੇਟ ਐਂਡ ਵਾਚ ਦੀ ਸਥਿਤੀ ਦੇ ਵਿੱਚ ਸੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਦਸੰਬਰ ਨੂੰ ਜਾਰੀ ਕੀਤੇ ਹੁਕਮਨਾਮਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਨੱਕ ਬੁੱਲ ਵੱਟ ਰਿਹਾ ਹੈ, ਭਗੌੜਾ ਹੋ ਰਿਹਾ। ਉਸੇ ਦਰਮਿਆਨ ਬਾਗੀ ਧੜੇ ਦੀ ਇੱਕ ਅਹਿਮ ਮੀਟਿੰਗ ਚੰਡੀਗੜ੍ਹ ਸਥਿਤ ਸੁਖਦੇਵ ਸਿੰਘ ਢੀਂਡਸਾ ਦੇ ਰਿਹਾਇਸ਼ ਦੇ ਉੱਤੇ ਹੈ ਜਿਹੜੀ ਹੋਈ। ਉਸ ਦੇ ਵਿੱਚ ਅਹਿਮ ਫੈਸਲਾ ਲਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਜਾਂ ਕਹਿ ਲਈਏ ਕਿ ਅਕਾਲੀ ਦਲ ਸੁਧਾਰ ਦਾ ਇਹ ਧੜਾ ਨਵੀਂ ਪਾਰਟੀ ਵੱਲ ਵਧ ਸਕਦਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਨਹੀਂ ਕਰਦਾ, ਉਹ ਤੋਂ ਭਗੌੜਾ ਹੁੰਦਾ, ਤਾਂ ਸਾਨੂੰ ਮਜਬੂਰਨ ਇਹ ਪਾਰਟੀ ਬਣਾਉਣੀ ਪਵੇਗੀ। ਇਹ ਪਾਰਟੀ ਹੋਲੇ ਮਹੱਲੇ ਤੇ ਇਹਦਾ ਐਲਾਨ ਹੋ ਸਕਦਾ ਹੈ। ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ ਉਹਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਇਆ ਅਕਾਲੀ ਦਲ ਸੁਧਾਰ ਜਾਂ ਬਾਗੀਆਂ ਦਾ ਧੜਾ ਨਵੀਂ ਪਾਰਟੀ ਬਣਾਉਣ ਦੇ ਸੰਕੇਤ ਦੇ ਰਿਹਾ। ਇਹ ਫੈਸਲਾ ਬੀਤੀ ਕੱਲ੍ਹ ਚੰਡੀਗੜ੍ਹ ਦੇ ਵਿੱਚ ਹੋਈ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੀ ਬੈਠਕ 'ਚ ਲਿਆ ਗਿਆ। ਆਗੂਆਂ ਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਵਰਕਿੰਗ ਕਮੇਟੀ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੇ ਹੁਕਮਾਂ ਦਾ ਪਾਲਣ ਕਰਨ ਦੇ ਵਿੱਚ ਫਿਲਹਾਲ ਨਾਕਾਮ ਸਾਬਤ ਹੋਈ ਹੈ ਤੇ ਅਤੇ ਉਹ ਮਾਰਚ ਦੇ ਵਿੱਚ ਹੋਲੇ ਮਹੱਲੇ ਤੋਂ ਬਾਅਦ ਇੱਕ ਸਿਆਸੀ ਪਾਰਟੀ ਦਾ ਗਠਨ ਕਰਨਗੇ। ਚੰਡੀਗੜ੍ਹ ਦੇ ਵਿੱਚ ਸਾਬਕਾ ਲੋਕ ਸਭਾ ਮੈਂਬਰ, ਸਾਬਕਾ ਕੇਂਦਰੀ ਰਾਜ ਮੰਤਰੀ ਸੁਖਦੇਵ ਸਿੰਘ ਢੀਂਡਸਾ ਦੇ ਜਿਹੜਾ ਘਰ ਦੇ ਵਿੱਚ ਇਹ ਬੈਠਕ ਕੀਤੀ ਗਈ, ਜਿਹਦੇ ਵਿੱਚ ਇਹ ਐਲਾਨ ਜਿਹੜਾ ਉਹ ਆਗੂਆਂ ਨੇ ਕੀਤਾ ਗਿਆ। ਬੈਠਕ ਦੇ ਵਿੱਚ ਗੁਰਪ੍ਰਤਾਪ ਵਡਾਲਾ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰੱਖੜਾ, ਸਰਵਣ ਸਿੰਘ ਫਿਲੌਰ, ਸੁਰਿੰਦਰ ਸਿੰਘ ਭੁੱਲੇ ਰਾਠਾ, ਸਤਵਿੰਦਰ ਸਿੰਘ ਟੋਹੜਾ, ਚਰਨਜੀਤ ਸਿੰਘ ਬਰਾੜ ਆਦਿ ਸ਼ਾਮਲ ਸਨ। ਉਹਨਾਂ ਨੇ ਕਿਹਾ ਕਿ ਜਾਂ ਤਾਂ ਇਹ ਜਿਹੜੀ ਆ ਸਾਰੀ ਸਥਿਤੀ ਜਿਹੜੀ ਆ ਉਹ ਸਾਂਭ ਲਈ ਜਾਵੇ, ਸ਼੍ਰੋਮਣੀ ਅਕਾਲੀ ਦਲ ਇਕੱਠੇ ਹੋਣ ਵੱਲ ਵਧੇ, ਸੁਖਬੀਰ ਸਿੰਘ ਬਾਦਲ ਦਾ ਧੜਾ ਜਿਹੜਾ ਉਹ ਜੋ ਐਲਾਨ ਹੈ, ਜਿਹੜਾ ਐਲਾਨ ਹੈ, ਜਿਹੜੇ ਹੁਕਮ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਨੂੰ ਮੰਨੇ, ਜਿਹਦੇ ਵਿੱਚ ਵਰਕਿੰਗ ਕਮੇਟੀ ਦੇ ਨੇ ਜਿਹੜਾ ਸੁਖਬੀਰ ਸਿੰਘ ਬਾਦਲ ਸਣੇ ਬਾਕੀਆਂ ਦੇ ਅਸਤੀਫੇ ਪ੍ਰਵਾਨ ਕਰਨੇ ਨੇ ਤੇ ਸੱਤ ਮੈਂਬਰੀ ਕਮੇਟੀ ਨੂੰ ਜਿਹੜਾ ਉਹ ਚਾਰਜ ਦੇਣਾ ਤਾਂ ਜੋ ਨਵੀਂ ਭਰਤੀ ਦਾ ਰਾਹ ਖੁੱਲ੍ਹ ਸਕੇ ਤੇ ਉਹ ਨਵੀਂ ਭਰਤੀ ਕਰਾਵੇ। ਪਰ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦਾ ਧੜਾ ਸਾਫ਼ ਸੰਕੇਤ ਦੇ ਚੁੱਕਿਆ ਕਿ ਐਸਾ ਕੁਝ ਨਹੀਂ ਹੋਣਾ। ਇਹਦੇ ਵਿੱਚ ਵੱਡੇ ਕਾਰਨ ਨੇ। ਉਹ ਕਹਿੰਦੇ ਕਿ ਸੰਵਿਧਾਨਿਕ ਸੰਕਟ ਹੈ, ਪਾਰਟੀ ਦੀ ਰਜਿਸਟ੍ਰੇਸ਼ਨ ਰੱਦ ਹੋ ਜੂ, ਪਰ ਵਰਕਿੰਗ ਕਮੇਟੀ ਅਸਤੀਫਾ ਵੀ ਨਹੀਂ ਪ੍ਰਵਾਨ ਕਰ ਰਹੀ। ਤਿੰਨ ਜਨਵਰੀ ਦੀ ਆਸ ਸੀ ਕਿ ਮੀਟਿੰਗ ਸੱਦੀ ਜਾਊਗੀ, ਉਹ ਮੀਟਿੰਗ ਅੱਗੇ ਪਾਤੀ, ਫਿਰ ਮਾਘੀ ਮੇਲਾ। ਹੁਣ ਕਿਹਾ ਜਾ ਰਿਹਾ ਕਿ ਮਾਘੀ ਮੇਲੇ ਤੇ ਸੁਖਬੀਰ ਸਿੰਘ ਬਾਦਲ ਨੂੰ ਰੀਲਾਂਚ ਕੀਤਾ ਜਾ ਰਿਹਾ ਹੈ।
ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅਕਾਲੀ ਦਲ ਕਿਸ ਪਾਸੇ ਵੱਲ ਵਧ ਰਿਹਾ ਹੈ। ਇਕੱਠੇ ਹੋਣ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ ਤੇ ਮੈਨੂੰ ਲੱਗਦਾ ਕਿ ਮਜਬੂਰੀ 'ਚ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਜਾਂ ਬਾਗੀ ਧੜੇ ਨੂੰ ਇਹ ਕਦਮ ਚੁੱਕਣਾ ਪੈ ਰਿਹਾ ਹੈ। ਫਿਲਹਾਲ ਪਾਰਟੀ ਕਿਹੜੀ ਬਣਦੀ ਹੈ, ਕਿਹੜੇ ਨਾਂ ਤੇ ਬਣਦੀ ਹੈ, ਕਿਉਂਕਿ ਇੱਕ ਪਾਰਟੀ ਮਾਘੀ ਮੇਲੇ ਤੇ ਐਲਾਨ ਹੋਣਾ ਹੈ, ਜਿਹਦੀ ਅਗਵਾਈ ਜੇਲ੍ਹ 'ਚ ਬੈਠੇ ਅੰਮ੍ਰਿਤਪਾਲ ਸਿੰਘ, ਲੋਕ ਸਭਾ ਮੈਂਬਰ ਸ਼੍ਰੀ ਖਡੂਰ ਸਾਹਿਬ, ਤੇ ਸਰਬਜੀਤ ਸਿੰਘ ਖਾਲਸਾ, ਲੋਕ ਸਭਾ ਮੈਂਬਰ ਫਰੀਦਕੋਟ ਕਰ ਰਹੇ ਨੇ। ਉਹਨਾਂ ਨੇ ਆਪਣਾ ਨਾਂ ਵੀ ਲਗਭਗ ਜਾਰੀ ਕਰ ਦਿੱਤਾ ਹੈ। ਉਸ ਨਾਂ ਬਾਰੇ ਵੀ ਤੁਹਾਨੂੰ ਵਿਸਥਾਰ 'ਚ ਦੱਸ ਦਾਂਗੇ ਅਗਲੀ ਖਬਰ ਦੇ ਵਿੱਚ। ਪਰ ਜੋ ਸੁਣਨ ਚ ਆਇਆ ਉਹ ਨਾਂ ਆ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ, ਇਹ ਨਾਂ ਹੋ ਸਕਦਾ ਹੈ ਮਾਘੀ ਮੇਲੇ ਤੇ ਇਹਦਾ ਐਲਾਨ ਹੋਣਾ। ਫਿਰ ਉਸ ਤੋਂ ਬਾਅਦ ਜਾਣੀ ਕਿ ਚਾਰ ਪੰਜ ਅਕਾਲੀ ਧੜੇ, ਫਿਰ ਉਹ ਜਿਹੜੀ ਹੈ ਉੱਨੀ ਸੌ ਸਤੱਤਰ ਤੋਂ ਲੈ ਕੇ ਸੱਤਰ ਸਤੱਤਰ ਤੋਂ ਲੈ ਕੇ ਜਿਹੜੀ ਔਨਵਰਡ ਉੱਨੀ ਸੌ ਚੁਰਾਨਵੇਂ ਪਚਾਨਵੇਂ ਤੱਕ ਸਥਿਤੀ ਚੱਲਦੀ ਆਈ ਕਿ ਅਕਾਲੀਆਂ ਦੇ ਕਈ ਧੜੇ ਸੀ, ਉਹੋ ਜਿਹੀ ਹਾਲਤ ਦੇ ਵਿੱਚ ਅਕਾਲੀ ਦਲ ਇੱਕ ਵਾਰ ਫਿਰ ਜਾਂਦਾ ਵਿਖਾਈ ਦਿੰਦਾ।